ਸਬਕ ਇਹ ਆ ਕਿ ਤੁਸੀਂ ਉਸ ਮਕਸਦ ਨੂੰ ਜਾਣੋ ਜਿਸ ਸੱਦੇ ਵਿੱਚ ਤੁਸੀਂ ਸੱਦੇ ਹੋਏ ਹੋ, ਜਿਸ ਮਕਸਦ ਲਈ ਤੁਸੀਂ ਇਸ ਜ਼ਮੀਨ ਉੱਤੇ ਬੁਲਾਏ ਹੋਏ ਹੋ, ਜਿਸ ਮਕਸਦ ਲਈ ਖੁਦਾ ਨੇ ਤੁਹਾਨੂੰ ਇਹ ਦੁਨੀਆ ਦੇ ਵਿੱਚ ਚੁਣ ਲਿਆ। ਤੇ ਜੇ ਚੁਣ ਲਿਆ ਤਾਂ ਫਿਰ ਉਹਦੇ ਯੋਗ ਚਾਲ, ਇਹਦਾ ਮਤਲਬ ਉਹ ਚਾਲ ਨਹੀਂ ਸੀ ਚੱਲਦੇ, ਉਸ ਯੋਗ ਚਾਲ ਨਹੀਂ ਸੀ ਚੱਲਦੇ ਜਿਹੜਾ ਪਰਮੇਸ਼ਰ ਉਹਨਾਂ ਤੋਂ ਚਾਹੁੰਦਾ ਸੀ, ਜਿਹੜਾ ਖੁਦਾ ਸਾਡੇ ਤੋਂ ਚਾਹੁੰਦਾ। ਹੁਣ ਇਹ ਗੱਲਬਾਤ ਹੁਣ ਉਹਨਾਂ ਨਾਲ ਨਹੀਂ, ਬਲਕਿ ਗੱਲਬਾਤ ਖੁਦਾ ਸਾਡੇ ਨਾਲ ਕਰਦਾ। ਜੇ ਅਸੀਂ ਬੁਲਾਏ ਹੋਏ ਹਾਂ, ਜੇ ਅਸੀਂ ਸੱਦੇ ਹੋਏ ਹਾਂ, ਜੇ ਖੁਦਾ ਦਾ ਸਾਡੇ ਵਿੱਚ ਮਕਸਦ ਆ, ਤੇ ਫਿਰ ਅਸੀਂ ਕਿਹੜੀ ਚਾਲ ਚੱਲਣੀ ਜੀ? ਯੋਗ ਚਾਲ ਚੱਲਣੀ। ਅਗਲੀ ਆਇਤ ਪੜੋ ਜਲਦੀ ਦੇ ਨਹੀਂ।
ਅਰਥਾਤ ਪੂਰਨ ਅਧੀਨਗੀ।
ਉਹ ਕਿਹੜੀ ਆ ਚਾਲ? ਅਰਥਾਤ
ਪੂਰਨ ਅਧੀਨਗੀ।
ਅਧੀਨਗੀ ਸਮਝਦੇ ਹੋ? ਪੂਰਨ ਅਧੀਨਗੀ, ਅੱਧੀ ਨਹੀਂ, ਵਨ ਥਰਡ ਨਹੀਂ ਕਿਹਾ ਉਹਨੇ, ਪੂਰੀ ਤਰ੍ਹਾਂ ਦੇ ਨਾਲ ਖੁਦਾ ਦੇ ਸਮਰਪਿਤ ਹੋਣਾ ਵਾ ਪੂਰੀ ਅਧੀਨਗੀ ਦੇ ਨਾਲ। ਇਹ ਨਹੀਂ ਕਿ ਅੱਧੇ ਕੁ ਹੋ ਗਏ, ਅੱਧੇ ਕੁ ਨਹੀਂ। ਇੱਕ ਪੈਸਾ ਇੱਕ ਪਾਸਾ ਸਾਡਾ ਇੱਕ ਬੇੜੀ 'ਚ, ਦੂਜੇ ਪਾਸਾ ਦੂਜੇ ਬੇੜੀ 'ਚ ਆ, ਤੇ ਡੁੱਬ ਜਾਵਾਂਗੇ। ਤੇ ਜੇ ਖੁਦਾ ਨੂੰ ਮੰਨਣਾ ਵਾ, ਜੇ ਉਹਦੀ ਪ੍ਰਸਤਿਸ਼ ਕਰਨੀ ਆ, ਜੇ ਅਸੀਂ ਖੁਦਾ ਦੇ ਕੋਲ ਦੇਖੋ ਤੌਬਾ ਕਰ ਲਈ ਆ, ਬਪਤਿਸਮਾ ਲੈ ਲਿਆ ਵਾ, ਹਰ ਚੀਜ਼ ਕਰ ਲਈ ਆ, ਤੇ ਚੱਲੀਏ ਅਸੀਂ ਫਿਰ ਵੀ ਅਧੀਨਗੀ 'ਚ ਨਾ, ਤੇ ਡੁੱਬਣ ਵਾਲੀ ਗੱਲ।